ਸਤਿ ਸ਼੍ਰੀ ਅਕਾਲ ਜੀ। ਕਾਟਨ ਦੇ ਸੂਟ ਲੈ ਕੇ ਆਏ ਹਾਂ। ਬਹੁਤ ਜ਼ਿਆਦਾ ਲੁੱਕ ਵਾਈਜ਼ ਨੈਕ ਲਾਈਨਸ ਬਣੀ ਹੋਏਗੀ, ਪ੍ਰਿੰਟ ਸ਼ਰਟ ਆ, ਪਲੇਨ ਬਾਟਮ ਤੇ ਦੁਪੱਟੇ ਕਾਟਨ ਦੇ ਹੋਏਗੇ। ਪ੍ਰਾਈਸ ਇਹਨਾਂ ਦਾ ਬਹੁਤ ਜ਼ਿਆਦਾ ਰੀਜ਼ਨੇਬਲ ਹੈਗਾ ਜੀ, ਸਿਰਫ 800 ਰੁਪਏ ਦੇ ਵਿੱਚ ਇਹ ਤੁਸੀਂ ਸੂਟ ਲੈ ਸਕਦੇ ਹੋ, ਬਿਲਕੁਲ ਡਿਜ਼ਾਈਨਰ ਸੂਟ। ਇਹ ਸੂਟ ਜਿਹੜੇ ਨੇ ਵਿਸਕੋਸ ਔਰਗੈਂਜ਼ਾ ਦੇ ਨੇ, ਬਹੁਤ ਸੋਹਣਾ ਸਟੱਫ ਹੁੰਦਾ ਇਹ। ਇਹਨਾਂ ਦੇ ਉੱਪਰ ਪ੍ਰਿੰਟ ਦੇ ਉੱਪਰ ਹੈਂਡ ਵਰਕ ਦਿੱਤਾ, ਬਿਲਕੁਲ ਨਵੀਂ ਲੁੱਕ ਦੇ ਬਹੁਤ ਸੋਹਣੇ ਡਿਜ਼ਾਈਨਰ ਸੂਟ ਨੇ। ਇਹਨਾਂ ਸਾਰੇ ਸੂਟਾਂ ਦੇ ਨਾਲ ਜਿਹੜੇ ਦੁਪੱਟੇ ਉਹ ਪਿਓਰ ਸ਼ਿਫੋਨ ਦੇ ਆਉਣਗੇ ਐਂਡ ਦੁਪੱਟਿਆਂ ਦੇ ਉੱਪਰ ਵੀ ਬਹੁਤ ਸੋਹਣਾ ਹਾਈਲਾਈਟ ਕੀਤਾ ਹੋਇਆ। ਬਹੁਤ ਪਿਆਰੇ ਸੂਟ ਨੇ, ਸਾਰੇ ਹੈਂਡ ਵਰਕ ਦੇ ਨੇ ਦੁਪੱਟੇ। ਇਹਨਾਂ ਦੀ ਡਿਜ਼ਾਈਨਿੰਗ ਦੇ ਅਕੋਰਡਿੰਗ ਹੀ ਇਹਨਾਂ ਦਾ ਪ੍ਰਾਈਸ ਆ, ਪ੍ਰਾਈਸ ਉੱਪਰ ਮੈਂਸ਼ਨ ਦਿੱਤਾ ਹੋਇਆ। ਇਹ ਹੈਗੇ ਜੀ ਫੁਲਕਾਰੀ ਦੇ ਸੂਟ, ਟ੍ਰੈਂਡਿੰਗ ਡਿਜ਼ਾਈਨ ਹੈ। ਇਹਦੇ ਵਿੱਚ ਸ਼ਿਫੋਨ ਤੇ ਰੈਡੀ ਹੋਏ ਨੇ ਇਸ ਵਾਰ। ਸ਼ਿਫੋਨ ਦਾ ਫੈਬਰਿਕ ਰਹੇਗਾ ਫੁੱਲ, ਇਹ ਰੈਡੀ ਨੇ, 5 ਮੀਟਰ ਸੂਟ ਹੋਊਗਾ। ਇਹ ਫੈਬਰਿਕ ਹੈ ਜੀ ਪਰ ਮੀਟਰ ਦੇ ਅਕੋਰਡਿੰਗ, ਚਾਹੇ ਤੁਸੀਂ ਸ਼ਰਟ ਵਾਸਤੇ ਲੈ ਸਕਦੇ ਹੋ ਜਾਂ ਲਹਿੰਗੇ ਵਗੈਰਾ ਵੀ ਇਹਦੇ ਤੁਸੀਂ ਬਣਾ ਸਕਦੇ ਹੋ।